जी, बैठो जी देखो जी तुम बैठो जी हर टाइम तो मौका दिता गया प्लीज बैठो हर टाइम हर टाइम मौका गया नो नो कार्रवाई तो हिसाब चलेगी कार्रवाई मेरे हिसाब में चलेगी जी बिल्कुल कार्रवाई चेयर के हिसाब में चलेगी जी मैं नो तो नेम करना पेगा मैं बैठो एक मिनट बैठो ਮੈਂ ਬਹੁਤ ਬਹੁਤ ਮੈਂ ਨੇਮ ਕਰਦਾ ਸਾਡੇ ਮੈਂਬਰ ਸੁਖਪਾਲ ਸਿੰਘ ਖੈਰਾ ਨੂੰ ਨੇਮ ਕਰਦਾ ਹਾ ਨੇਮ ਕਰਦਾ ਹਾ ਨੇਮ ਕਰਦਾ ਹਾ ਇਹਨਾਂ ਨੂੰ ਸਦਨ ਤੋਂ ਬਾਹਰ ਕੱਢਤਾ ਜਾਵੇ ਕੋਈ ਦਲੀਲ ਨਹੀਂ ਕਰਾਂਗੇ ਗੱਲ ਆਪਾਂ ਕਰਾਂਗੇ ਕਰਾਂਗੇ ਗੱਲ ਕੱਢੋ ਇਹ ਡਿਸਟਰਬ ਕਰ ਰਹੇ ਹੋ ਸੈਸ਼ਨ ਨੂੰ ਤੁਸੀਂ ਇੰਨਾ ਇੰਨੀ ਦੇਰ ਇੱਕ ਬੰਦ ਤੁਹਾਨੂੰ ਡਾਕੂ ਕਹਿ ਰਿਹਾ ਜੀ ਤੁਹਾਨੂੰ ਡਾਕੂ ਕਹਿ ਰਿਹਾ ਆ ਆ ਤਾਂ ਇਹਨਾਂ ਦੀ ਆ ਇਹਨਾਂ ਦੀ ਹਿਸਟਰੀ ਹੈ ਜੀ ਆ ਇਹਨਾਂ ਦੀ ਆ ਇਹਨਾਂ ਦੀ ਰਾਜਨੀਤਿਕ ਹਿਸਟਰੀ ਹੈ ਤੁਹਾਨੂੰ ਡਾਕੂ ਕਹਿ ਰਿਹਾ ਸਪੀਕਰ ਨੂੰ ਸ਼ਕਤੀ ਸਾਹਿਬ ਇਹਨਾਂ ਨੂੰ ਇਹਨਾਂ ਨੂੰ ਬਾਹਰ ਭੇਜਿਆ ਜਾਵੇ ਜੀ ਪਲੀਜ਼ ਬਾਹਰ ਭੇਜ ਦਿਓ ਤੁਹਾਡੇ ਅੰਦਰ ਸਾਹਿਬ ਤੋਂ ਮੰਗਾਂ ਨਹੀਂ ਗਾ ਚਲੋ ਮਚ ਚਲ ਚਲ ਉਹਨੂੰ ਕਹੀ ਜਾਂਦੇ ਮੈਂ ਚੱਲ ਜਾਣਾ ਸਭ ਦੇ ਲੋਕੀ ਬੋਲ ਲੈਣ ਦੇ ਤੁਸੀਂ ਉਹ ਚਲੋ ਚਲੋ ਸ਼ਾਬਾਸ਼ ਲਾਗੀ ਹਾਜ਼ਰੀ ਤੁਹਾਡੀ ਉਹ ਚਲੇ ਜਾਣਾ ਚਲੇ ਜਾਣਾ ਉਹ ਪਹਿਲੀ ਵਕੜਾ ਪਹਿਲੀ ਵਾਰ ਬਾਹਰ ਕੱਢੇ ਗਏ ਆ ਅਪਾ ਇਹਨਾਂ ਨੂੰ ਜੋ ਤੁਹਾਡੀ ਪਾਰਟੀ ਤੁਹਾਨੂੰ ਟਾਈਮ ਨਹੀਂ ਦਿੰਦੀ ਅਸੀਂ ਪੁੱਛੋ ਪੁੱਛੋ ਕੋਈ ਗੱਲ ਸੁਣ ਲਾਗੇ ਮੈਂ ਨੇਮ ਕਰ ਚੁੱਕਾ ਹਾਂ ਠੀਕ ਹੈ ਸਾਹਿਬ ਇਹ ਕਾਂਗਰਸ ਸਾਹਿਬ ਜੋ ਮੈਂਬਰ ਨੂੰ ਬਾਹਰ ਜਾਣਾ ਪਏਗਾ ਦੇ ਖਿਲਾਫ ਹੈ ਜਾਂ ਨਰੇਗਾ ਦੇ ਹੱਕ ਚੱਕੀ ਸਾਹਿਬ ਇਹ ਕਾਂਗਰਸ ਨਰੇਗਾ ਦੇ ਹੱਕ ਚ ਇਹ ਜਾਣ ਬੁੱਝ ਕੇ ਪਲੈਨਿੰਗ ਕਰਕੇ ਆਏ ਨੇ ਕਿ ਇਥੇ ਮੁੱਖ ਮੰਤਰੀ ਨੂੰ ਬੋਲਣ ਨਹੀਂ ਦੇਣਾ ਕਿਉਂਕਿ ਜਦੋਂ ਮੈਂ ਬੋਲੂਗਾ ਇਹਨਾਂ ਦੇ ਭੇਤ ਖੋਲਣਗੇ ਭੇਤ ਖੋਲਣਗੇ ਮੈਂ ਬਾਚ ਐਡਵਾਰਡ ਨੂੰ ਇਹ ਰੌਲਾ ਪਾਉਂਦੇ ਆ ਹੋਰ ਕੋਈ ਤਰਕ ਨਹੀਂ ਕੋਈ ਤੱਤ ਨਹੀਂ ਇਹਨਾਂ ਨੇ ਬਸ ਮੇਰਾ ਮੇਰੀ ਸਪੀਚ ਜਾਂ ਜੋ ਮੈਂ ਲੋਕਾਂ ਵੱਲੋਂ ਆਮ ਗਰੀਬ ਲੋਕਾਂ ਵੱਲੋਂ ਬੋਲਣਾ ਉਹਨੂੰ ਡਿਸਟਰਬ ਕਰਨਾ ਕਿਉਂਕਿ ਮੈਂ ਕਰਦਾ ਮੈਂ ਕਰਦਾ ਸੋਨੇ ਦੇ ਬਿਸਕਟਾਂ ਦੀਆਂ ਗੱਲਾਂ ਮੈਂ ਕਰਦਾ ਇਹਨਾਂ ਦੇ ਮੈਂ ਕਰਦਾ ਇਹਨਾਂ ਦੀ ਰਜਵਾੜਾ ਸ਼ਾਹੀ ਦੀਆਂ ਗੱਲਾਂ ਮੈਂ ਕਰਦਾ ਇਹਨਾਂ ਦੀ ਜੋ ਇਹ ਸੋਚ ਹੈ ਦਲਤਾਂ ਗਰੀਬਾਂ ਪ੍ਰਤੀ ਇਹਨਾਂ ਨੇ ਪ੍ਰਧਾਨ ਨੇ ਕੀ ਕਿਹਾ ਸੀ ਤਰਨ ਤਾਨ ਮੈਂ ਉਹਨਾਂ ਦੀਆਂ ਗੱਲਾਂ ਕਰਦੀਆਂ ਸੋ ਇਸ ਕਰਕੇ ਇਹ ਹੁਣ ਬਹਾਨਾ ਲੱਭਦੇ ਆ ਆ ਸਾਰੇ ਇਕੱਠੇ ਹੋ ਗਏ ਇੱਧਰ ਦੀ ਲੰਗ ਜਾਣਗੇ ਹੁਣ ਚਲੋ ਜਾਓ ਫਿਰ ਜੇ ਜਾਣਾ ਤੁਸੀਂ ਸਾਨੂੰ ਬੋਲ ਲੈਣ ਦਿਓ ਗਰੀਬਾਂ ਦੀ ਹੱਕ 'ਚ ਕੋਈ ਗੱਲ ਕਰ ਲੈਣ ਦਿਓ ਗਰੀਬਾਂ ਦੇ ਹੱਕ 'ਚ ਕੋਈ ਗੱਲ ਕਰ ਲੈਣ ਦਿਓ ਤੇ ਕਿਰਪਾ ਕਰਕੇ ਤੁਸੀਂ ਰਜਵਾੜਿਓ ਤੁਹਾਡੇ ਹੱਥ ਤੁਹਾਡੇ ਏਜੰਡੇ 'ਤੇ ਗਰੀਬ ਨਹੀਂ ਹੈਗੇ ਤੁਹਾਡੇ ਮੈਨੀਫੈਸਟੋ 'ਚ ਗਰੀਬ ਨਹੀਂ ਹੈਗੇ ਤੁਸੀਂ ਤੁਸੀਂ ਗਰੀਬਾਂ ਨੂੰ ਮਟੀਰੀਅਲ ਕਹਿੰਦੇ ਹੋ ਤੁਸੀਂ ਕਹਿੰਦੇ ਹੋ ਕਿ ਪੈਰਾਂ ਦੀ ਜੁੱਤੀ ਜੇ ਸਿਰ ਤੇ ਜਿ ਬਿਠਾਓਗੇ ਜਾਂ ਤੁਸੀਂ ਕਹਿੰਦੇ ਹੋ ਇਹ ਆਹੀ ਕਹਿੰਦੇ ਆ ਜਿਹੜੇ ਖੜੇ ਆ ਇਹ ਕਹਿੰਦੇ ਜੇ ਡਰਬੀ ਘੋੜਿਆਂ ਦੀ ਰੇਸ ਦੇ ਵਿੱਚ ਖੱੱਚਰ ਜਾਂ ਟੱਪੂ ਭਜਾਓਗੇ ਤਾਂ ਫਿਰ ਆਹੀ ਹਾਲ ਹੁੰਦਾ ਇਹ ਇਹਨਾਂ ਦੀ ਸੋਚ ਹੈ ਗਰੀਬਾਂ ਪ੍ਰਤੀ ਇਹ ਅੱਜ ਇਹ ਅੱਜ ਇਹ ਡਿਸਟਰਬ ਕਰ ਰਹੇ ਨੇ ਬਸ ਹੋਰ ਕੋਈ ਕੰਮ ਨਹੀਂ ਮੁੱਖ ਮੰਤਰੀ ਦਾ ਭਾਸ਼ਣ ਡਿਸਟਰਬ ਕਰ ਦੋ ਉਹ ਮੈਨੂੰ ਮੈਂ ਹਜੇ ਹਜ਼ਾਰਾਂ ਹਜ਼ਾਰਾਂ ਡਿਸਟਰਬੈਂਸਾਂ ਝੱਲੀਆਂ ਨੇ ਮੈਂ ਮੈਂ ਥੋੜੇ ਵਰਗਾ ਨਹੀਂ ਹੈਗਾ ਇਹ ਅਸੀਂ ਪੜ ਕੇ ਕੌਨਮੈਂਟਾਂ ਚ ਆ ਗਏ ਤੇ ਆ ਕੇ ਆਉਣ ਸਰ ਬਾਪੂਆਂ ਵਾਲੀਆਂ ਕਮਾਈਆਂ ਤੇ ਬਹਿ ਗਿਆ ਉਹ ਬਾਪੂ ਦਾ ਨਾਮ ਲਈ ਜਾਂਦਾ ਰਹਿੰਦਾ ਉਹ ਬਾਪੂ ਦਾ ਨਾਮ ਲਈ ਜਾਂਦਾ ਰਹਿੰਦਾ ਮੇਰੇ ਪਿਤਾ ਜੀ ਆਏ ਆ ਉਹ ਸਾਡੇ ਵਾਲੇ ਪਿਤਾ ਜੀ ਆਸੀ ਵੀ ਅਸੀਂ ਵੀ ਪਿਓਾਂ ਦੇ ਪੁੱਤੀਆਂ ਹਾਂ ਹਾਂ ਇਹ ਮਜ਼ਾਕ ਬਣਾਇਆ ਇਹਨਾਂ ਨੇ ਇੱਥੇ ਮਜ਼ਾਕ ਬਣਾਇਆ ਇਹਨਾਂ ਨੇ ਵਿਧਾਨ ਸਭਾ ਦਾ ਐਤ ਕਿ ਜਿੰਨੇ ਹੈਗੇ ਆਂ ਅਗਲੀ ਵਾਰ ਉਹਨੇ ਵੀ ਨਹੀਂ ਆਉਣੇ ਜੇ ਤੁਸੀਂ ਜਿਹੜੇ ਸਾਹਮਣੇ ਤੁਸੀਂ ਚੱਲ ਰਹੇ ਹੋ ਉਹ ਤੁਸੀਂ ਆਪ ਬੋਲ ਕੇ ਹੁਣ ਤੁਸੀਂ ਨਿਕਲਣ ਚੱਲਿਓ ਇੱਥੇ ਬੈਠੋ ਸਾਹਮਣੇ ਬੈਠੋ ਬੈਠੋ ਇੱਥੇ ਬੈ ਕੇ ਸੁਣ ਕੇ ਜਾਓ ਨਹੀਂ ਤਾਂ ਨਹੀਂ ਤਾਂ ਕਾਂਗਰਸ ਕਾਂਗਰਸ ਨੂੰ ਕੀ ਜਵਾਬ ਦੇਓਗੇ ਸ਼ਾਮ ਨੂੰ ਜਾ ਕੇ ਕਿ ਅਸੀਂ ਨਰੇਗਾ ਚ ਬਾਈਕਾਟ ਕਰਿਆ ਨਰੇਗਾ ਦੇ ਹੱਕ ਚੋਂ ਜਾਂ ਨਰੇਗਾ ਦੇ ਵਿਰੋਧ ਚੋਂ ਉਹ ਮੈਂ ਕਹੀ ਜਾਂਦਾ ਲੜਾਈ ਮੋਤੀ ਨਾਲ ਹੈ ਉਹਦੇ ਨਾਲ ਲੜਿਆ ਸਾਨੂੰ ਤਾਂ ਕਹਿੰਨੋ ਚਲੋ ਦਿੱਲੀ ਚਲੀਏ ਤੁਸੀਂ ਇੱਥੇ ਬੈਠੋ ਬਣਾ ਇੱਥੇ ਬੈਠੋ ਦਿੱਲੀ ਚਲੀਏ ਉਹ ਦਿੱਲੀਆਂ ਨੂੰ ਹਾਂ ਦਿੱਲੀਆ ਚਲੋ ਦਿੱਲੀ ਚਲੀਏ ਇਹ ਕੋਈ ਨਾ ਕਹ ਲਈ ਹਾਈ ਬਰਕਰ ਜੀ ਤੁਸੀਂ ਇੱਥੇ ਨਾਲ ਬੈਜਦੇ ਨਹੀਂ ਦਿੱਲੀ ਨਾਲ ਕੀ ਚਲੋਗੇ ਤੁਸੀਂ ਇੱਥੇ ਦਾ ਨਾਲ ਬੈਜਦੇ ਨਹੀਂ ਸਾਡੇ की के क्या? ना बैठो, सुनो फिर हाँ सुनो, सुनो तीन दिल्ली की चलोगे के गल नहीं करते यह समस्या मेरी है मोदी मोदी ने मोदी ने मोदी ने स्यापा पाया जो ਤੂੰ ਉਹਨੇ ਉਹਦੇ ਬਾਰੇ ਕਾਟੀਆਂ ਸਾਰੀਆਂ ਗੱਲਾਂ ਸੁਣਾਗੇ ਹੀ ਦੇਵ ਟੂ ਗੈਟ ਆਕਸ਼ਨ ਨਹੀਂ ਰੱਖਦੇ ਲੰਬਾ ਸੈਸ਼ਨ ਕਰੋ ਆ ਚਾਰ ਘੰਟੇ ਦੇ ਸੈਸ਼ਨ ਚ ਬੈਠ ਨਹੀਂ ਸਕਦੇ ਇਹ ਸੈਸ਼ਨ ਲੰਬਾ ਕਰੋ ਸੈਸ਼ਨ ਲੰਬਾ ਕਰਕੇ ਕੀ ਗੱਲੋਂ ਚਾਰ ਘੰਟੇ ਦੇ ਸੈਸ਼ਨ ਦਾ ਬੈਠ ਨਹੀਂ ਸਕਦੇ ਇਹ ਬੈਠੋ ਇੱਥੇ ਆਰਾਮ ਨਾਲ ਬੈਠੋ ਇੱਥੇ ਤੁਸੀਂ ਵੀ ਇੱਦਾਂ ਹੀ ਠੀਕ ਆਉਨੇ ਹੋ ਹਾਂ ਬੈਠੋ ਇੱਥੇ ਬਿડાਓ ਇਹਨਾਂ ਨੂੰ ਮੈਂ ਇਹ ਬੈਠੋ ਜੀ ਸਾਰੇ ਮਾੜੇ ਮੈਂਬਰ ਆਪਣੀ ਜਗ੍ਹਾ ਤੇ ਬੈਠਣ ਖੈਰਾ ਸਾਹਿਬ ਨੂੰ ਬਾਹਰ ਛੱਡਿਆ ਛੱਡਿਆ ਉਹ ਮਾਨ ਸਨਮਾਨ ਸਾਹਿਬ ਸਖਪਾਲ ਸਿੰਘ ਕਹਿ ਰਹੇ ਨੂੰ ਮਾਨ ਸਨਮਾਨ ਸਹਿਤ ਬਾਹਰ ਛੱਡਿਓ ਜੀ ਹੀ ਇਜ਼ ਨਾਟ ਅਲਾਉਡ ਹੇਅਰ ਲੈ ਜਾਓ ਜੀ ਤੁਹਾਡੀ ਮੈਂ ਗੱਲ ਸੁਣੂੰਗਾ ਤੁਹਾਡੀ ਗੱਲ ਸੁਣਾਗੇ ਕਮੈਂਟਰੀ ਕਰਦੇ ਆ ਤੁਹਾਡੀ ਗੱਲ ਸੁਣਾਗੇ ਬਿਲਕੁਲ ਤੁਹਾਡੀ ਮੈਂ ਗੱਲ ਸੁਣਾਗਾ ਹਲੋ ਪੀਸਾ ਤੁਹਾਡੀ ਗੱਲ ਸੁਣਾਗੇ ਬਿਲਕੁਲ ਤੁਸੀਂ 4 ਘੰਟਿਆਂ ਦਾ ਸੈਸ਼ਨ ਚ ਟਿਕ ਕੇ ਤੁਹਾਨੂੰ 2 ਮਿੰਟ ਗੱਲ ਕਰਨ ਦੇ ਆ 4 ਦਿਨ ਦਾ ਚਲਾਓ ਤੁਹਾਨੂੰ ਗੱਲ ਕਰਾਂਗੇ 2 ਚਲੋ 60 ਦਿਨ ਦਾ ਚਲਾਓ 4 ਘੰਟਿਆਂ ਵਾਲੇ ਤੇ ਸਹਾਇਕ ਨਹੀਂ ਦਿੰਦੇ ਔਰ ਅੱਜ ਦਾ ਮੁੱਦਾ ਵੀ ਤੁਹਾਡੇ ਖਿਲਾਫ ਨਹੀਂ ਹੈਗਾ ਉਹ ਮੁੱਦਾ ਭਾਜਪਾ ਨਾਲ ਦੇ ਖਿਲਾਫ ਹੈ ਉਹ ਮੁੱਦਾ ਦ ਸੈਂਟਰ ਸਰਕਾਰ ਦੇ ਖਿਲਾਫ ਹੈ ਤੇ ਅੱਜ ਵੀ ਤੁਸੀਂ ਇਦਾਂ ਕਰਦੇ ਹੋ ਇੱਥੋਂ ਸਿੱਧ ਹੁੰਦਾ ਤੁਸੀਂ ਰਲੇ ਹੋਏ ਹੋ ਤੁਸੀਂ ਰਲੇ ਹੋਏ ਹੋ ਇਹ ਰਲੇ ਹੋਏ ਨੇ ਭਾਜਪਾ ਨਾਲ ਰਲੇ ਹੋਏ ਨੇ ਇਹ ਇਹ ਭਾਜਪਾ ਨਾਲ ਰਲੇ ਹੋਏ ਨੇ ਇਹ ਭਾਜਪਾ ਨਾਲ ਰਲੇ ਹੋਏ ਨੇ ਬਰਨਾਲੇ ਵਾਲਿਓ ਨਮੇ ਹਾਂ ਬਸ ਆਹੀ ਕੋਈ ਹੋਰ ਇਹਨਾਂ ਨੂੰ ਕਿਸੇ ਗਰੀਬ ਦੀ ਚਿੰਤਾ ਨਹੀਂ ਇਸ ਵਕਤ ਹਜ਼ਾਰਾਂ ਇਸ ਵਕਤ ਹਜ਼ਾਰਾਂ ਲੋਕ ਦਿਹਾੜੀਦਾਰ ਦੇਖ ਰਹੇ ਹੋਣਗੇ ਕਿ ਅੱਜ ਕੀ ਹੋ ਰਿਹਾ ਆ ਦਿਖਾ ਦਿਓ ਜੀ ਕੀ ਹੋ ਰਿਹਾ ਆ ਕਾਂਗਰਸ ਦਾ ਚਿਹਰਾ ਸਾਹਮਣੇ ਆ ਗਿਆ ਅਕਾਲੀਆਂ ਤਾਂ ਪਹਿਲੀ ਆਏ ਹੋਏ ਸੀ ਬੀਜੇਪੀ ਤਾਂ ਪਹਿਲੀ ਸੀ ਆ ਦੇਖ ਲਓ ਕੀ ਹਾਲ ਇਹਨਾਂ ਦਾ ਆ ਹਾਲਤ ਦੇਖ ਲਓ ਓਏ ਐ ਏਦਾਂ ਹੀ ਇਹ ਹੜਾ ਮਲੇ ਜੋਂਗੇ ਜਲੜੇ ਸੀ ਉਹ ਚੋਂਗੇ ਜਿਹ ਵੀ ਇੱਥੇ ਹੀ ਲੜੇ ਸੀ ਇਹ ਇਹ ਲੜਦੇ ਹੀ ਰਹਿੰਦੇ ਆ ਆਮਾਨ ਸਾਹਿਬ ਆਸੋ ਚੋਥੇ ਚੱਜੂ ਭਾਈ ਬੈਠੇ ਸੀ ਇਹ ਉਹ ਕੋਈ ਕਹਿੰਦਾ 500 ਕਰੋੜ ਦੀ ਕੁਰਸੀ ਖਰੀਦ ਲਈ ਕੋਈ ਕਹਿੰਦਾ ਇੰਨੇ ਦੀ ਖਰੀਦ ਲਈ ਆ ਇਹਨਾਂ ਦੇ ਆਹ ਕਾਂਗਰਸ ਹੈ ਜੀ ਇਹ ਇੱਥੇ ਆਉਣ ਦੇ ਕਾਬਿਲ ਹੈਗੇ ਜਿੰਨੇ ਵੀ ਹੈਗੇ ਇਹ ਇਹ ਆਉਣ ਦੇ ਕਾਬਿਲ ਹੈਗੇ ਇੱਥੇ 4 ਘੰਟੇ ਨੇ ਤਾਂ ਬੈਠਿਆ ਨਹੀਂ ਜਾਂਦਾ 4 ਘੰਟੇ ਅੱਛਾ ਆਪਦੀਆਂ ਗੱਲਾਂ ਬਾਤਾਂ ਤੁਹਾਡੀ ਗੱਲ ਸੁਣਾਂਗੇ ਅਸੀਂ ਬਸ ਜੋ ਆਰਡਰ ਹੋ ਗਿਆ ਸਟੇਅਰ ਦਾ ਹੋ ਗਿਆ ਜੀ ਚੇਅਰ ਦਾ ਫੈਸਲਾ ਮੰਨਣ ਨੂੰ ਤਿਆਰ ਨਹੀਂ ਸ਼ਹਿਰ ਦਾ ਮਫੈਸਲਾ ਮੰਨਣ ਨੂੰ ਤਿਆਰ ਨਹੀਂ ਭਾਈ ਸਾਹਿਬ ਸਾਰੇ ਮਾਣਯੋਗ ਮੈਂਬਰ ਆਪਣੀ ਆਪਣੀ ਜਗ੍ਹਾ ਤੇ ਬੈਠੋ ਹੁਣ ਸਾਰਾ ਬੋਲ ਦਿਓ ਤੁਸੀਂ ਜਾਓ ਨਾਲ ਸਾਰੇ ਬੈਠੋ ਸੀ ਫਾਇਦਾ ਨਹੀਂ ਸੀਮ ਸਾਹਿਬ ਇੱਕ ਮਿੰਟ ਤੁਸੀਂ ਵੀ ਚਲੋ ਬੈਠੋ ਫਿਰ ਇੱਕ ਮਿੰਟ ਬੈਠੋ ਜੀ ਬੈਠੋ ਸੀਮ ਸਾਹਿਬ ਚਲੋ ਫਿਰ ਜਾਓ ਜਾ ਜਾਓ ਜਾ ਬੈਠੋ ਕੋ ਬੈਠੀਏ ਸੀਮ ਸਾਹਿਬ ਕੌਣ ਹੈ ਕੇਰ ਕੇਰ ਰੋਡਸ ਕਰੋ ਹੂ ਆਰ ਯੂ ਕਹਿੰਦੇ ਤੁਸੀਂ ਹੂ ਆਰ ਯੂ ਬਾਈ ਚ ਪਤਾ ਨਹੀਂ ਲੱਗਿਆ ਬਾਈ ਚ ਪਤਾ ਨਹੀਂ ਲੱਗਿਆ ਹੂ ਆਈ ਐਮ ਕੇਰ ਰੋਡਸ ਕਰੋ ਕੇਰ ਰੋਡਸ ਕਰੋ ਵਿਚ ਨਹੀਂ ਪਤਾ ਲੱਗਿਆ ਹੈ ਸਦਨ ਆ ਜਿਹੜੀਆਂ ਜਿਹੜੀਆਂ ਪੰਚਾਇਤੀ ਚੋਣਾਂ ਹੋਈਆਂ ਇਹਨਾਂ ਬ੍ਰਿਸ਼ੋਤ ਨਹੀਂ ਪਤਾ ਲੱਗਿਆ ਸਦਨ ਨੂੰ ਚੱਲਣ ਜੋ ਕੇਰ ਰੋਡਸ ਕਰੋ ਹੂ ਆਰ ਯੂ ਸਦਨ ਆ ਬੈਠੋ ਸੀਮ ਸਾਹਿਬ ਬੈਠੋ ਮੈਨੂੰ ਨਾ ਰੱਖਣ ਦੇਂਦੇ ਤੇ ਕਾਲੀ ਤੇ ਸਵੇ ਮਾਜਾ ਜੀ ਬੈਠੋ ਤੁਹਾਡੀ ਗੱਲਾਂ ਚੱਲਦੀ ਮੈਂ ਸਾਰੇ ਬਾਰੇ ਮੈਂਬਰ ਸਭਾ ਨੂੰ ਬੇਨਤੀ ਕਰਦਾ ਕਿ ਆਪਣੇ ਆਪਣੀ ਜਗ੍ਹਾ ਤੇ ਬੈਠਣ ਆਪਣੀ ਜਗ੍ਹਾ ਤੇ ਬੈਠਣ ਆਪਣੇ ਆਪਣੀ ਜਗ੍ਹਾ ਤੇ ਬੈਠਣ ਕਿਰਪਾ ਕਰਕੇ ਬੈਠਣ ਬੈਠੋ ਕੋਈ ਕੋਈ ਹੈ ਬਾਰੇ ਪਾ ਛੋੜਦਾ ਤੁਹਾਡੀ ਮੈਂ ਤੁਹਾਡੀ ਗੱਲ ਵੀ ਸੁਣਾਗਾ ਬਿਲਕੁਲ ਤੁਹਾਡੀ ਗੱਲ ਸੁਣਾਗਾ ਹਾਂ ਕੁਰਸੀ ਮੈਂ ਤੁਹਾਡੀ ਗੱਲ ਸੁਣੂਗਾ ਬੈਠੋ ਆਪਦੀ ਜਗ੍ਹਾ ਤੇ ਬੈਠੋ ਮੈਂ ਸੁਣੂਗਾ ਤੁਹਾਡੀ ਗੱਲ ਬਿਲਕੁਲ ਮੈਂ ਹੁਣੇ ਸੁਣੂਗਾ ਹੁਣੇ ਸੁਣੂਗਾ ਬੈਠੋ ਬੈਠੋ ਹੁਣੇ ਹੁਣੇ ਲਓ ਹੁਣੇ ਲਓ ਬੈਠੋ ਤੁਸੀਂ ਬੈਠੋ ਸੀਮ ਸਾਹਿਬ ਇੱਕ ਮਿੰਟ ਦੀ ਇਹਨਾਂ ਦੀ ਸੁਣ ਲਈਏ ਬੈਠੋ ਹ ਬਾਜਵਾ ਜੀ ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਇਹ ਸਪੀਕਰ ਸਾਹਿਬ ਪਹਿਲੇ ਹੀ 2 ਮਿੰਟ ਦੇ ਦੇ ਦਿੰਦੇ ਕੀ ਮਾੜਾ ਸੀ ਮੈਂ